ਇੱਥੇ ਰੋਕ ਲੈ।
ਗੱਡੀਆਂ ਬੰਦ ਕਰ ਲੈ। ਇਹ ਲਾਸਟ ਵਾਰਨਿੰਗ ਹੈ। ਸਕੂਲ ਵਾਲੇ ਕੋਈ ਬੱਚੇ ਨਹੀਂ ਲੈ ਕੇ ਅਲਾਉ।
ਇੱਕ ਸਾਲਾਂ 'ਚ ਇੰਨੀ ਹਾਲਤ ਹੈ ਜੀ ਹੋ ਗਈ। ਇਹ ਤਾਂ ਤਰੀਕਾ ਤੂੰ ਹੁਣ ਪਵਾਈ ਹੈ, ਇਹ ਮੈਨੂੰ ਲੱਗਦਾ।
ਨਹੀਂ ਨਹੀਂ ਸਰ, ਖੋਲਣ ਤੋਂ ਭਰਿਆ ਹੈ ਨਾ, ਉਹ ਕਰਨੀ ਕਿੱਥੇ ਕਰ।
ਨਹੀਂ ਸਰ, ਬਿਲਕੁਲ ਆਪਾਂ ਡੇਲੀ ਵੇਖੋ ਡਿਊਟੀਆਂ ਬਾਹਰ ਲਾਈ ਦੀਆਂ ਵਾ।
ਕੋਈ ਮੈਡਮ ਡੇਲੀ ਨਹੀਂ ਇੱਥੇ ਬਾਹਰ ਹੁੰਦਾ, ਆਪਾਂ ਡੇਲੀ ਇੱਥੇ ਲਾਉਂਦੇ ਆ।
ਨਹੀਂ ਨਹੀਂ ਸਿਕਿਉਰਿਟੀ ਗਾਰਡ ਸਰ ਖੜਦੇ ਆ ਡੇਲੀ।
ਸਿਕਿਉਰਿਟੀ ਗਾਰਡ ਕੋਈ ਆਪਾਂ ਜਿਹੜੇ ਆਟੋ ਵਾਲੇ ਬੈਠ
ਨਹੀਂ, ਆਪਾਂ ਨਾਲ ਪਲੱਸ ਟੀਚਰ।
ਤੁਹਾਡੇ ਤੁਹਾਡੇ ਸਕੂਲ ਦੀ ਹਰ ਵਾਰੀ ਕੰਪਲੇਂਟ ਹੁੰਦੀ ਹੈ, ਤੁਸੀਂ ਕੋਈ ਕਾਰਵਾਈ ਨਹੀਂ ਕਰਦੇ।
ਨਹੀਂ ਸਰ, ਹਮੇਸ਼ਾ ਹੀ ਕਰੀ।
ਕੋਈ ਹਾਦਸਾ ਹੋ ਜਾਂਦਾ, ਤੁਸੀਂ ਜ਼ਿੰਮੇਵਾਰ ਹੋਵੋਗੇ?
ਨਹੀਂ ਸਰ, ਕੋਈ ਇਦਾਂ ਦੀ ਇੱਦਾਂ ਦਾ ਕੋਈ ਪ੍ਰੋਬਲਮ ਨਹੀਂ ਆਉਂਦੀ। ਹਮੇਸ਼ਾ ਡੇਲੀ ਇੰਸਟਰਕਸ਼ਨਸ ਦੇਈਦੀਆਂ, ਫਿਰ ਸਟ੍ਰਿਕਟਲੀ ਦੇ ਦਿੰਦੇ ਸਰ ਬਸ।
ਮੈਡਮ, ਦੋ ਤਿੰਨ ਕੰਪਲੇਂਟਾਂ ਅੱਗੇ ਵੀ ਆਈਆਂ, ਤੁਹਾਡੇ ਕੋਲ ਕੋਈ ਕਾਰਵਾਈ ਨਹੀਂ ਹੋਈ।
ਨਹੀਂ ਸਰ, ਕੋਈ ਕੰਪਲੇਂਟ ਨਹੀਂ ਸੌਰੀ। ਜੇ ਹੋਏ ਤਾਂ ਜ਼ਰੂਰ ਆਪਾਂ ਸੁਣਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਤੇ ਬਾਕੀ ਇਹੋ ਜਿਹਾ ਤੁਹਾਨੂੰ
ਕਦੇ ਬੱਚਿਆਂ ਕੋਲ ਤੁਸੀਂ ਮਜਬੂਰੀ ਕਰਾਉਂਦੇ ਜੋ?
ਨਹੀਂ ਸਰ।
ਕਈ ਵਾਰੀ ਸਾਡੇ ਕੋਲ ਰਿਕਾਰਡਿੰਗ ਅੱਜ ਵੀ ਹੈਗੀਆਂ।
ਨਹੀਂ ਸਰ, ਨਹੀਂ ਸਰ, ਸੌਰੀ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਬਾਕੀ ਇਸ ਚੀਜ਼ ਤੇ ਹੁਣ ਖਾਸ ਖਿਆਲ ਰੱਖਾਂਗੇ। ਆਟੋ ਵਾਲਿਆਂ ਨੂੰ ਹਦਾਇਤ ਕੀਤੀ, ਆਪ ਪਰਸਨਲੀ ਆਟੋ ਵਾਲਿਆਂ ਦੀ ਮੀਟਿੰਗ ਲੈ ਕੇ ਕਹਿ ਦਿੰਦੇ ਜਿਹੜੇ ਬੱਚੇ ਲੈ ਕੇ ਆਏ।
ਅੱਛਾ, ਜਿਹੜੀ ਅੱਜ ਚੈਕਿੰਗ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਗਈ ਇਸ ਬਾਰੇ?
ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਅਤੇ ਮਾਨਯੋਗ ਸ਼੍ਰੀ ਅਭਿਮਨਿਊ ਰਾਣਾ ਜੀ, ਐਸਐਸਪੀ ਤਰਨਤਾਰਨ ਦੇ ਸਖਤ ਨਿਰਦੇਸ਼ਾਂ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਅਪਲਾਈ ਕੀਤੀ ਗਈ ਸੇਫ ਸਕੂਲ ਵਾਨ ਪਾਲਿਸੀ ਤਹਿਤ ਅਸੀਂ ਅੱਜ ਬੋੜੀ ਚੌਕ ਫੇਰ ਦੁਬਾਰਾ ਤੋਂ ਚੈੱਕ ਕੀਤਾ ਹੈ ਕਿ ਜਿੱਥੇ ਫੇਰ ਕਮੀਆਂ ਥੋੜੀ ਥੋੜੀ ਪਾਈਆਂ ਗਈਆਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਅੱਜ ਚਲਾਨ ਕੀਤਾ ਤੇ ਕੁਝ ਇੰਪਾਊਂਡ ਕੀਤੀਆਂ ਹੈਗੀਆਂ। ਉਸੀ ਲੜੀ ਦੇ ਅੰਦਰ ਏਸੀ ਰੋਡ ਦੇ ਉੱਤੇ ਇੱਕ ਮਾਤਾ ਗੰਗਾ ਸੀਨੀਅਰ ਸੈਕੰਡਰੀ ਸਕੂਲ ਹੈਗਾ, ਜੋ ਕਿ ਗਵਰਨਮੈਂਟ ਸਰਕਾਰੀ ਸਕੂਲ ਹੈਗਾ। ਅੱਜ ਤੋਂ ਪਹਿਲਾਂ ਜਿਹੜੇ ਸੀਗੇ ਜਾਂ ਕਿਸੇ ਵੀ ਹੋਰ ਜਗ੍ਹਾ ਹੈਗੇ ਆ, ਸਰਕਾਰੀ ਸਕੂਲਾਂ ਦੇ ਉੱਤੇ ਕੋਈ ਲਗਾਮ ਨਹੀਂ ਕੱਸੀ ਜਾਂਦੀ, ਜਿਸ ਕਰਕੇ ਖਾਮਿਆਜਾ ਇਹ ਭੁਗਤਣਾ, ਕਿਉਂਕਿ ਸਰਕਾਰੀ ਸਕੂਲਾਂ ਦੀ ਕੋਈ ਗੱਡੀ ਨਹੀਂ ਹੁੰਦੀ, ਬਟ ਉਹਨਾਂ ਸਰਕਾਰੀ ਸਕੂਲਾਂ ਵਿੱਚ ਈ ਰਿਕਸ਼ਾ ਦੇ ਉੱਤੇ ਬੱਚੇ ਆ ਰਹੇ ਹੈਗੇ ਆ।
ਸਰਕਾਰੀ ਸਕੂਲਾਂ ਦੇ ਜਿਹੜੇ ਪ੍ਰਿੰਸੀਪਲ ਹੈ, ਅੰਦਰ ਕੁਰਸੀਆਂ ਤੇ ਬੈਠੇ ਆ, ਪਰ ਉਹ ਇਹ ਬਾਹਰ ਚੈੱਕ ਨਹੀਂ ਕਰਦੇ ਹੈਗੇ ਵੀ ਉਹ ਬੱਚੇ ਕਿਸ ਚੀਜ਼ ਤੇ ਆ ਰਹੇ, ਕਿਸ ਸੇਫਟੀ ਤੇ ਆ ਰਹੇ, ਕਿਸ ਨਿਯਮਾਂ ਨੂੰ ਉਲੰਘਣਾ ਕਰ ਰਹੇ ਆ, ਨਹੀਂ ਕਰ ਰਹੇ ਹੈਗੇ। ਅਸੀਂ ਉਸੇ ਕੜੀ 'ਚ ਮਾਤਾ ਗੰਗਾ ਸਕੂਲ ਦਾ ਚੈੱਕ ਕੀਤਾ ਤੇ ਮਾਤਾ ਗੰਗਾ ਸਕੂਲ ਦੇ ਜਿਹੜੇ ਪ੍ਰਿੰਸੀਪਲ ਹੈਗੇ ਆ, ਉਹਨਾਂ ਨੂੰ ਬੁਲਾ ਕੇ ਸਾਫ਼ ਬੱਚਿਆਂ ਨੂੰ ਹਦਾਇਤ ਕਰਨ ਵਾਸਤੇ ਸਪਸ਼ਟ ਕਹਿ ਦਿੱਤਾ ਗਿਆ ਹੈ, ਜੇ ਮੁੜ ਕੇ ਇਹਨਾਂ ਰਿਕਸ਼ਿਆਂ ਦੇ ਉੱਤੇ ਕੋਈ ਬੱਚਾ ਸਰਕਾਰੀ ਸਕੂਲ ਦੇ ਅੰਦਰ ਆਵੇਗਾ, ਅਸੀਂ ਸਕੂਲ ਪ੍ਰਿੰਸੀਪਲ ਅਤੇ ਡਰਾਈਵਰ ਦੇ ਉੱਤੇ ਕਾਰਵਾਈ ਕਰਾਂਗੇ, ਫਿਰ FIR ਦਰਜ ਕੀਤੀ ਜਾਵੇਗੀ।
ਹਾਂਜੀ ਸਰ, ਜਿਹੜੇ ਅੱਜ ਚਲਾਨ ਜਿਹੜੇ ਕੱਟੇ ਗਏ ਆ, ਕਿੰਨੇ ਚਲਾਨ ਕੱਟੇ ਤੇ ਕਿੰਨੀਆਂ ਪਾਉਂਡ ਲਈ?
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਸਾਡੇ ਸੀਨੀਅਰ ਅਫਸਰ ਜੋ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ, ਉਹਨਾਂ ਮੁਤਾਬਕ ਜਿਹੜਾ ਅੱਜ ਜਿਹੜੀ ਹੈ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ।
ਤੇ ਕਿੰਨੇ ਸਰ ਗੱਡੀਆਂ ਪਾਉਂਡ ਹੋਈਆਂ?
ਦੋ ਗੱਡੀਆਂ ਪਾਉਂਡ ਹੋਏ, ਟੋਟਲ 10 ਚਲਾਨ ਕੀਤੇ ਗਏ।
ਤੇ ਸਰ, ਕਿਹੜੇ ਕਿਹੜੇ ਕਾਗਜ਼ ਉਹਨਾਂ ਕੋਲ ਜਿਹੜੇ ਪ੍ਰੋਵਾਈਡ ਨੇ ਹੋਏ?
ਅੱਜ ਕੁਝ ਗੱਡੀਆਂ ਜਿਹੜੀਆਂ ਵਾਈਟ ਕਲਰ ਵਿੱਚ, ਯੈਲੋ ਕਲਰ ਨਹੀਂ ਸੀ ਜਿਨ੍ਹਾਂ ਦਾ, ਚਾਹੇ ਜਿਨ੍ਹਾਂ ਦੇ ਵਿੱਚ ਬੱਚੇ ਓਵਰਲੋਡ ਸੀਗੇ, ਵਿਦਆਊਟ ਯੂਨੀਫਾਰਮ, ਇਹਨਾਂ ਦੇ ਜਿਹੜੇ ਚਲਾਨ ਕੀਤੇ ਗਏ।
ਰਿਕਸ਼ਾ ਦੇ ਅੰਦਰ ਦੇਖੋ ਕਿੰਨੇ ਬੱਚੇ ਆ ਰਹੇ ਹੈਗੇ ਆ ਰਹੇ ਨਾ। ਡੀਸੀ ਸਰ ਨੇ ਇੱਕ ਮੀਟਿੰਗ ਕੀਤੀ ਸੀ ਪ੍ਰਾਈਵੇਟ ਸਰਕਾਰੀ ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲਾਂ ਦੇ ਨਾਲ। 15 ਅਕਤੂਬਰ ਤੋਂ ਬਾਅਦ ਜਿਹੜਾ ਵੀ ਕੋਈ ਸੇਫ ਸਕੂਲ ਵਾਨ ਪਾਲਿਸੀ ਨੂੰ ਕੰਪਲੀਟ ਨਹੀਂ ਕਰੇਗਾ, ਉਹਨਾਂ ਦੇ ਪ੍ਰਿੰਸੀਪਲਾਂ ਤੇ FIR ਦਰਜ ਹੋਊਗੀ ਸੈਕਸ਼ਨ 222 ਦੇ ਅੰਦਰ।
ਨਹੀਂ ਸਰ, ਆਪਾਂ ਬੜੀ ਹਦਾਇਤ ਕਰਦੇ ਹਾਂ ਆਟੋ ਵਾਲਿਆਂ ਨੂੰ ਬੱਚੇ।
ਨਹੀਂ ਹਦਾਇਤ ਕਰਦੇ ਹਾਂ ਆਪਾਂ, ਫਿਰ ਉਸ ਤੋਂ ਬਾਅਦ ਵੀ ਬੱਚੇ ਆ ਰਹੇ ਮੈਡਮ।
ਨਹੀਂ ਸਰ, ਆਪਾਂ ਚੈੱਕ ਕਰਦੇ ਆ, ਵੇਖੋ ਆ ਬਾਹਰ ਖੜੇ ਹੋਏ ਆ, ਆਪਾਂ ਡੇਲੀ ਚੈੱਕ ਕਰਦੇ।
ਚੈੱਕ ਮੈਂ ਇਹਨਾਂ ਨੂੰ ਵੀ ਦੇਖ ਰਿਹਾ ਕਿੰਨੀ ਦੇਰ ਦੇ ਖੜੇ ਹੈਗੇ, ਪਰ ਉਹ ਬੱਚੇ ਦੇਖੋ ਉਹ ਉਤਰ ਰਹੇ ਹੈਗੇ ਆ।
ਹਾਂਜੀ ਹਾਂਜੀ, ਨਹੀਂ ਭਾਜੀ, ਉਹਨਾਂ ਨੂੰ ਜਿਹੜਾ ਆਪਾਂ ਕਰਦੇ ਨਹੀਂ, ਰੋਕਦੇ ਆ ਆਪਾਂ ਡੇਲੀ।
ਆਹ ਰਿਕਸ਼ਾ ਵਾਲੇ ਇੱਧਰ ਮੈਂ ਰੁਕੇ ਹੋਏ, ਉਹ ਉਹਨਾਂ ਕੋਲ ਉਤਰੇ ਹੈਗੇ ਆ। ਬਹੁਤ ਸਾਰੇ ਉਤਰ ਰਹੇ ਹੈਗੇ ਆ, ਲਗਾਤਾਰ ਉਤਰ ਰਹੇ ਆ।
ਹਾਂਜੀ ਹਾਂਜੀ, ਰੋਕਦੇ ਆ ਆਪਾਂ।
ਪਿੱਛੇ ਹੋਏ ਬੇਟੂ।
ਮੈਡਮ, ਇਹ ਮੇਰਾ ਚਲੋ ਮੈਂ ਫਸਟ ਵਿਜ਼ਿਟ ਹੈਗੀ ਹੈ।
ਨਹੀਂ, ਕਰ ਦਾਂਗੇ। ਠੀਕ ਹੈ ਸਰ।
ਜਿੰਨੇ ਅੱਜ ਇੱਥੇ ਸਪਾਸ ਅਨਾਉਂਸਮੈਂਟ ਕਰ ਦੂੰਗਾ, ਜਿਹੜਾ ਰਿਕਸ਼ੇ ਤੇ ਆਇਆ, ਰਿਕਸ਼ੇ ਵਾਲੇ ਤੇ FIR ਦਰਜ ਹੋਊਗੀ ਤੇ ਸਕੂਲ ਪ੍ਰਿੰਸੀਪਲ ਤੇ ਹੋਊਗੀ।
ਠੀਕ ਹੈ ਜੀ। ਵੈਸੇ ਸਾਰੇ ਇੰਸਟਰਕਸ਼ਨਸ ਕਰੀ ਦੇ ਆਪਾਂ।
ਕਿਉਂਕਿ ਦੇਖੋ ਅੱਜ ਆਪਾਂ ਤਾਂ ਦੇਖੋ ਸਰਕਾਰੀ ਮੁਲਾਜ਼ਮ ਹੈਗੇ ਆ, ਜੇ ਆਪਾਂ ਹੀ ਨਹੀਂ ਉਹ ਫੋਲੋ ਕਰਾਂਗੇ ਤਾਂ ਫਿਰ ਕੌਣ ਕਰੂਗਾ?
ਬਿਲਕੁਲ ਸਰ, ਬਿਲਕੁਲ, ਕੋਈ ਨਹੀਂ।
ਸਰਕਾਰੀ ਸਕੂਲ ਕੋਈ ਨਹੀਂ ਚੈੱਕ ਕਰਦਾ। ਮੈਂ ਸਪੈਸ਼ਲ।